ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕੁਰਬਾਨ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ। ਕੁਰਬਾਨ ਉਹਨਾਂ ਤੋਂ ਜਾਵਾਂ ਬਈ ਜਿਹੜੇ ਤੇਰਾ ਨਾਮ ਜਪਦੇ।
ਕੁਰਬਾਨ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ। ਮੈਂ
ਕੁਰਬਾਨ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ।
ਕੁਰਬਾਨ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ। ਮੈਂ ਕੁਰਬਾਨ ਉਹਨਾਂ ਤੋਂ ਜਾਵਾਂ ਜਿਹੜੇ ਤੇਰਾ ਨਾਮ ਜਪਦੇ।
ਪਿਆਰੇ ਜੀ ਜਿਹੜੇ ਤੇਰਾ ਨਾਮ ਜਪਦੇ, ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ।
ਪਿਆਰੇ
ਜਿਹੜੇ ਤੇਰਾ ਨਾਮ ਜਪਦੇ, ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ।
ਪਿਆਰੇ ਜਿਹੜੇ ਤੇਰਾ ਨਾਮ ਜਪਦੇ, ਮੇਰੇ ਪਿਆਰੇ ਜਿਹੜੇ ਤੇਰਾ ਨਾਮ ਜਪਦੇ।
ਇਹੋ ਤਨ ਮਾਇਆ ਬਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਮੇਰਾ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ ਹਉ ਕੁਰਬਾਨੇ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ। ਹਉ ਸਤਿਗੁਰ ਬਾਨੇ ਜਾਉ, ਹਮ ਸੰਤਨ ਕੀ ਰੇਣ ਪਿਆਰੇ। ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸਤਾਣੀ। ਸੰਤ ਹਮਾਰਾ ਗਹਿਣਾ, ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ। ਹਾਂਜੀ, ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ।
ਕਿਤੇ ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ। ਕਿਤੇ ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ।
ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ। ਕਿਤੇ ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ।
ਪਿਆਰੇ ਜੀ, ਧੂੜੀ ਤੇਰੇ ਸਾਧੂਆਂ ਦੀ। ਮੇਰੇ ਪਿਆਰੇ, ਧੂੜੀ ਤੇਰੇ ਪਿਆਰਿਆਂ ਦੀ।
ਮੇਰੇ ਪਿਆਰੇ, ਧੂੜੀ ਤੇਰੇ ਪਿਆਰਿਆਂ ਦੀ। ਮੇਰੇ ਪਿਆਰੇ, ਧੂੜੀ ਤੇਰੇ ਪਿਆਰਿਆਂ ਦੀ।
ਪਿਆਰੇ, ਧੂੜੀ ਤੇਰੇ ਪਿਆਰਿਆਂ ਦੀ। ਮੇਰੇ ਪਿਆਰੇ, ਧੂੜੀ ਤੇਰੇ ਸਾਧੂਆਂ ਦੀ।
ਧੂੜੀ ਤੇਰੇ ਜੀ ਪਿਆਰਿਆਂ ਦੀ, ਧੂੜੀ ਤੇਰੇ ਜੀ ਸਾਧੂਆਂ ਦੀ। ਪਿਆਰੇ,
ਧੂੜੀ ਤੇਰੇ ਜੀ ਸਾਧੂਆਂ ਦੀ।
ਹਾਂ,
ਧੂੜੀ ਤੇਰੇ ਜੀ ਸਾਧੂਆਂ ਦੀ।
ਓ ਧੂੜੀ ਤੇਰੇ ਜੀ ਪਿਆਰਿਆਂ ਦੀ, ਧੂੜੀ ਤੇਰੇ ਜੀ ਸਾਧੂਆਂ ਦੀ।
ਕਿਤੇ ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ, ਮਿਲ ਜੇ ਤਾਂ ਮੱਥੇ ਨਾਲ ਲਾ ਧੂੜੀ ਤੇਰੇ ਪਿਆਰਿਆਂ ਦੀ।
ਜੇ ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ। ਜੇ ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਸਾਧੂਆਂ ਦੀ।
ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਪਿਆਰਿਆਂ ਦੀ। ਕਿਤੇ ਮਿਲ ਜੇ ਤਾਂ ਮੱਥੇ ਨਾਲ ਲਾਵਾਂ ਧੂੜੀ ਤੇਰੇ ਸਾਧੂਆਂ ਦੀ।
ਜਿਨ ਕੇ ਚੋਲੇ ਰਤੜੇ ਪਿਆਰੇ,
ਸੰਤ ਤਿਨਾ ਕੈ ਪਾਸ।
ਧੂੜ ਤਿਨਾ ਕੀ ਜੇ ਮਿਲੇ ਜੀ ਕਹੋ
ਨਾਨਕ ਕੀ ਅਰਦਾਸ।
ਗਾਨ ਮਹਿੰਡਾ ਤਲੀ ਖਾਕ,
ਜੇ ਮਿਲੈ
ਤਾਂ ਮਸਤਕ ਲਾਈਐ।
ਥੋੜਾ ਲਾਲਚ ਛੱਡੀਐ,
ਹੋਏ ਇੱਕ ਮਨ ਰਖ ਧਿਆਈਐ।
ਫਲ ਦੇਵੇ ਹੋ ਪਾਈਐ, ਕੀ ਕਰ
ਕਮਾਈਐ।
ਜੇ ਹੋਵੇ ਪੂਰਬ ਲਿਖਿਆ ਤਾਂ
ਧੂੜ ਤਿਨਾਂ ਦੀ ਪਾਈਐ।
ਮਤ ਥੋੜੀ ਸੇਵ ਗਵਾਈਐ, ਮਤ
ਥੋੜੀ ਸੇਵ ਗਵਾਈਐ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਜੁੜ ਬੈਠੀਆਂ ਨੇ, ਸਭ ਤੋਂ ਪਹਿਲਾਂ ਸਤਿਗੁਰੂ ਮਹਾਰਾਜ ਜੀ ਨੂੰ ਸੀਸ ਨਿਵਾਓ, ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਤਿਗੁਰੂ ਮਹਾਰਾਜ ਜੀ ਨੇ ਮਹਾਨ ਕਿਰਪਾ ਕੀਤੀ ਹੈ। ਸਤਿਕਾਰਯੋਗ ਸੰਤ ਬਾਬਾ ਸਵਰਨ ਸਿੰਘ ਜੀ ਅਤੇ ਸਮੂਹ ਨਗਰ ਇਲਾਕੇ ਦੀ ਸੰਗਤ ਦੇ ਉੱਤੇ, ਜਿਨ੍ਹਾਂ ਹਰ ਸਾਲ ਬ੍ਰਹਮ ਗਿਆਨੀ ਮਹਾਂਪੁਰਖ ਤੱਤਵੇਤੇ ਸੰਤ ਬਾਬਾ ਤੁਲਸੀਦਾਸ ਜੀ ਉਹਨਾਂ ਦੀ ਸਾਲਾਨਾ ਯਾਦ ਤੇ ਸੰਤ ਮਹਾਂਪੁਰਖ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲੇ, ਉਹਨਾਂ ਦੀ ਪਹਿਲੀ ਵਰਸੀ ਨੂੰ ਸਮਰਪਿਤ ਮਹਾਨ ਗੁਰਮਤਿ ਸਮਾਗਮ, ਜਿਸ ਦੇ ਵਿੱਚ ਆਪ ਜੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਜਿੱਥੇ ਉਦਮ ਉਪਰਾਲਾ ਹੈ, ਬਾਣੀ ਦੇ ਜਾਪ ਲੜੀਆਂ ਪ੍ਰਕਾਸ਼ ਹੋਈਆਂ, ਭੋਗ ਪਏ, ਨਗਰ ਕੀਰਤਨ ਦੀ ਸੇਵਾ ਹੋਈ ਤੇ ਤਕਰੀਬਨ ਪਿਛਲੇ 3 ਦਿਨਾਂ ਤੋਂ ਇਹ ਮਹਾਨ ਸਮਾਗਮ, ਸੰਤ ਸਮਾਗਮ, ਹਰ ਕਥਾ ਤੁਲਸੀ ਦੁਰਲਭ ਦੋਈ, ਸੁਤ ਦਾਰਾ ਧਨ ਲਕਸ਼ਮੀ ਪਾਪੀ ਕੇ
ਭੀ ਹੋਈ।
ਬਾਣੀ ਦੇ ਵਿੱਚ ਬੇਅੰਤ ਪ੍ਰਮਾਣ ਨੇ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ, ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਸੰਤ ਪ੍ਰਤਾਪ
ਦੁਰਤ ਸਭ ਨਸੈ।
ਸੰਤ ਕਾ ਸੰਗ ਵਡ ਭਾਗੀ ਪਾਈਐ, ਸੰਤ ਕੀ ਸੇਵਾ ਨਾਮ ਧਿਆਈਐ। ਨਾਮ ਤੁਲ ਕਛ ਅਵਰ ਨ ਹੋਈ, ਨਾਨਕ ਗੁਰਮੁਖ ਨਾਮ ਪਾਵੈ
ਜਨ ਕੋਈ।
ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ
ਲਿਖੇ ਕਾ ਲਹਿਣਾ।
ਬਹੁਤ ਵੱਡਾ ਸਤਿਕਾਰ ਹੈ ਨਾਮ ਜਪਣ ਵਾਲੇ ਦਾ। ਨਾਮ ਦੀ ਵਡਿਆਈ ਇੱਕ ਓੰਕਾਰ ਤੋਂ 18 10 20 ਤੱਕ, ਤੇ ਦੂਸਰੇ ਨੰਬਰ ਦੇ ਉੱਤੇ ਜਿਨ੍ਹਾਂ ਨੇ ਨਾਮ ਜਪਿਆ, ਜਿਨ ਜਿਨ ਨਾਮ ਧਿਆਇਆ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬਚਨ ਕਰਦੇ ਨੇ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ
ਗੁਰਮੰਤ।
ਕਿਉਂਕਿ ਮਹਾਪੁਰਖ ਜਿਹੜੇ ਨੇ, ਕਿਨ ਹੀ ਬਣਜਿਆ ਕਾਂਸੀ ਤਾਂਬਾ, ਕਿਨ ਹੀ ਲੌਂਗ ਸੁਪਾਰੀ, ਸੰਤ ਹੋ ਬਣਜਿਆ ਨਾਮ ਗੋਬਿੰਦ ਕਾ ਐਸੀ ਹਰ ਕੇ ਨਾਮ ਕੇ ਦੁਨੀਆ ਦੇ ਵਿੱਚ ਵਪਾਰ ਬੜੇ ਨੇ, ਕੋਈ ਸੋਨੇ ਦਾ ਵਪਾਰ ਕਰਦਾ, ਕੋਈ ਚਾਂਦੀ ਦਾ ਵਪਾਰ ਕਰਦਾ, ਵੱਖ-ਵੱਖ ਕੋਈ ਕੱਪੜੇ ਦਾ, ਕੋਈ ਅਨਾਜ ਦਾ ਵਪਾਰੀ ਹੈ।
ਖੇਪ ਹਮਾਰੀ। ਵਿਆਪਾਰੀ।
ਤੇ ਗੁਰਬਾਣੀ ਦੇ ਵਿੱਚ ਮਹਾਪੁਰਖਾਂ ਨੂੰ ਨਾਮ ਦੇ ਵਪਾਰੀ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ
ਜਪਾਵੇ ਨਾਮ।
ਸੰਤਾਂ ਦੀ ਡਿਊਟੀ ਹੁੰਦੀ ਹੈ ਨਾਮ ਜਪਣਾ ਤੇ ਜਪਾਉਣਾ।
ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਭਾਈ ਤੈਨੂੰ ਮਨੁੱਖਾ ਦੇਹੀ ਮਿਲੀ ਹੈ, ਸਵਾਸਾਂ ਰੂਪੀ ਪੂੰਜੀ ਅਕਾਲ ਪੁਰਖ ਪਰਮੇਸ਼ਰ ਨੇ ਦਿੱਤੀ, ਤੇ ਇਹਦੇ ਨਾਲ ਤੂੰ ਨਾਮ ਦਾ ਸੌਦਾ ਖਰੀਦਣਾ ਹੈ, ਤੇ ਉਹ ਸੌਦਾ ਮਿਲੇਗਾ ਮਹਾਂਪੁਰਖਾਂ ਦੇ ਦਰ ਦੇ ਉੱਤੇ। ਜਿਹੜੀ ਵਸਤੂ ਨੂੰ ਲੈਣ ਲਈ ਆਇਆ ਜੀ, ਆਏ ਆਪਾਂ ਸਾਰੇ, ਉਹ ਨਾਮ ਦੀ ਜਿਸ ਵਖਰ ਕੋ ਲੈਣ ਤੂੰ ਆਇਆ। ਵਖਰ ਕਿਹਾ ਜਾਂਦਾ ਸੌਦੇ ਨੂੰ। ਬਣਜ ਕਰੋ ਵਣਜਾਰਿਓ, ਵਖਰ ਲਿਹੋ ਸੰਭਾਲ। ਤੈਸੀ ਵਸਤ ਵਿਸਾਹੀ ਹੈ ਜੈਸੀ ਅੱਗੇ ਸਾਹੋ ਸੋ ਜਾਨ ਹੈ, ਲੈਸੀ ਵਸਤ ਸੰਭਾਲ।
ਨਿਭ ਹੈ ਨਾਲ।
ਭਾਈ ਰੇ RAM ਕਹੋ ਚਿਤ ਲਾਈ, ਹਰ ਜਸ ਵਖਰ ਲੈ ਚੱਲੋ। ਇੱਥੇ ਵੀ ਗੁਰੂ ਨਾਨਕ ਮਹਾਰਾਜ ਨੇ ਵਖਰ ਸ਼ਬਦ ਵਰਤਿਆ। ਸੌਦਾ ਕਿਹਾ ਜਾਂਦਾ ਖਰੀਦਣਾ। ਕਹਿੰਦੇ ਉਹ ਸੌਦਾ ਮਿਲੇਗਾ ਮਹਾਂਪੁਰਖਾਂ ਦੇ ਦਰ ਦੇ ਉੱਤੇ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ
ਸੰਤਨ ਘਰ ਪਾਇਆ।
ਤੇ ਮਿਲੇਗਾ ਮਾਇਆ ਦੇ ਨਾਲ ਨਹੀਂ। ਤਜ ਅਭਿਮਾਨ ਹੰਕਾਰ ਛੱਡ ਕੇ ਲੇਹੋ ਮਨ ਮੋਲ, ਆਪਣਾ ਮਨ ਦੇ ਦੇ, ਸਮਰਪਿਤ ਹੋ ਜਾ। RAM ਨਾਮ ਹਿਰਦੈ ਮਹਿ ਤੋਲ।
ਵਾਹਿਗੁਰੂ।
ਸਤਿਗੁਰੂ ਬਾਣੀ ਦੇ ਵਿੱਚ ਬੜੇ ਪਿਆਰ ਦੇ ਬਚਨ, ਜਿਹੜੀ ਵਸਤੂ ਨੂੰ ਲੈਣ ਲਈ ਆਇਆ ਜੀ, ਉਹ ਮਿਲਦੀ ਹੈ ਸਾਧੂਆਂ ਤੋਂ। ਵਸਤੂ ਨੂੰ ਲੈਣ ਲਈ ਆਇਆ, ਮਿਲਦੀ ਹੈ ਸਾਧੂਆਂ ਤੋਂ।
ਜਿਹੜੀ ਵਸਤੂ ਨੂੰ ਲੈਣ ਲਈ ਆਇਆ, ਮਿਲਦੀ ਹੈ ਸਾਧੂਆਂ ਤੋਂ। ਜਿਹੜੀ ਵਸਤੂ ਨੂੰ ਲੈਣ ਲਈ ਆਇਆ, ਮਿਲਦੀ ਹੈ ਸਾਧੂਆਂ ਤੋਂ।
ਵਸਤੂ ਨੂੰ ਲੈਣ ਲਈ ਆਇਆ, ਮਿਲਦੀ ਹੈ ਸਾਧੂਆਂ ਤੋਂ। ਜਿਹੜੀ ਵਸਤੂ ਨੂੰ ਲੈਣ ਲਈ ਆਇਆ, ਮਿਲਦੀ ਹੈ ਸਾਧੂਆਂ ਤੋਂ।
ਪਿਆਰੇ ਜੀ ਮਿਲਦੀ ਹੈ ਸਾਧੂਆਂ ਤੋਂ, ਮੇਰੇ ਪਿਆਰੇ ਮਿਲਦੀ ਹੈ ਸਾਧੂਆਂ ਤੋਂ।
ਪਿਆਰੇ ਮਿਲਦੀ ਹੈ ਸਾਧੂਆਂ ਤੋਂ, ਮੇਰੇ ਪਿਆਰੇ ਮਿਲਦੀ ਹੈ ਸਾਧੂਆਂ ਤੋਂ।
ਪਿਆਰੇ ਮਿਲਦੀ ਹੈ ਸਾਧੂਆਂ ਤੋਂ, ਮੇਰੇ ਪਿਆਰੇ ਮਿਲਦੀ ਹੈ ਸਾਧੂਆਂ ਤੋਂ।
ਵਾਹ ਜੀ ਵਾਹ। ਮਹਾਰਾਜ ਬਾਣੀ ਦੇ ਵਿੱਚ ਬਹੁਤ ਵੱਡਾ ਦਰਜਾ ਸਾਧੂਆਂ ਦਾ ਹੈ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ। ਉੱਚਾ ਦਰਜਾ ਹੈ। ਆਪਣੇ ਇਲਾਕੇ ਦੇ ਵਿੱਚ ਸੰਤ ਬਾਬਾ ਮਾਨ ਸਿੰਘ ਜੀ ਤੇ ਹੁਬੇ ਵਾਲੇ, ਜਦੋਂ ਦਾਸ 8ਵੀਂ ਦੇ ਵਿੱਚ ਪੜ੍ਹਦਾ ਸੀ ਤੇ ਉਹਨਾਂ ਦੀ ਸੰਗਤ ਵਿੱਚ ਦਾਸ ਨੂੰ ਵੀ ਕੁਝ ਸਮਾਂ ਭੇਵੇ ਵਿਖੇ ਰਹਿਣ ਦਾ ਮਿਲਿਆ, ਜਿਨ੍ਹਾਂ ਨੇ ਆਪਣਾ ਜ਼ਿੰਦਗੀ ਸੇਵਾ ਨੂੰ ਸਮਰਪਿਤ ਕੀਤੀ ਹੈ। ਸੰਤ ਬਾਬਾ ਮਣੀ ਸਿੰਘ ਜੀ ਸੰਗਤਾਂ ਵਿੱਚ ਆਏ ਨੇ। ਉਦੋਂ ਵੀ ਉਹ ਜਥੇਦਾਰ ਸੀ, ਆਗਿਆਕਾਰੀ। ਸਾਧ ਸੰਗਤ ਜੀ ਸੇਵਾਦਾਰ ਬੜੇ ਨੇ ਸੰਸਾਰ ਦੇ ਵਿੱਚ। ਮਹਾਪੁਰਖਾਂ ਦੇ ਸੰਤ ਬਾਬਾ ਸਵਰਨ ਸਿੰਘ ਜੀ, ਇਹ ਦੇਖੋ ਇਹਨਾਂ ਨੂੰ ਵੀ ਕਿੰਨਾ ਸਮਾਂ ਹੋ ਗਿਆ, 90 ਤੋਂ ਮਹਾਪੁਰਖਾਂ ਨੇ ਇੱਥੇ ਸੇਵਾ ਸ਼ੁਰੂ ਕੀਤੀ। ਤੇ ਬਾਬਾ ਮਣੀ ਸਿੰਘ ਜੀ ਜਿਹੜੇ ਬਚਪਨ ਦੇ ਵਿੱਚ ਮਹਾਪੁਰਖਾਂ ਦੇ ਕੋਲ ਆਏ ਨਹੀਂ, ਕੋਈ 10 ਦਿਨ ਲਾਉਂਦਾ, ਕੋਈ ਮਹੀਨਾ, ਕੋਈ ਸਾਲ। ਕਹਿੰਦੇ 12 ਸਾਲ ਰਹੀਏ ਸੰਤਾਂ ਦੀ ਟੋਲੀ ਤੇ ਤਾਂ ਜਾ ਕੇ ਕਿਤੇ ਆਉਂਦੀ ਸੰਤਾਂ ਦੀ ਬੋਲੀ। 12-12 ਸਾਲ ਲਾਉਣੇ ਪੈਂਦੇ। ਪਰ ਇੱਥੇ ਤੇ ਕਮਾਲ ਹੈ, ਸਾਰੀ ਸਾਰੀ ਜ਼ਿੰਦਗੀ ਆਗਿਆਕਾਰੀ ਸੇਵਾਦਾਰ ਬਣ ਕੇ ਬਾਬਾ ਮਨੀ ਸਿੰਘ ਜੀ ਨੇ ਲਾ ਰਹੇ ਨੇ। ਅੱਜ ਵੀ ਇਹਨਾਂ ਦੇ ਬਚਨਾਂ ਤੋਂ ਦਾਸ ਸੁਣਦਾ ਰਹਿੰਦਾ। ਐ ਨਹੀਂ ਸਮਝਦੇ ਵੀ ਮਹਾਂਪੁਰਖ ਚਲੇ ਗਏ ਨੇ, ਇਹਨਾਂ ਨੂੰ ਐ ਲੱਗਦਾ ਵੀ ਉਹ ਸਾਡੇ ਵਿੱਚ ਹੀ ਨੇ, ਕਿਉਂਕਿ ਇਹਨਾਂ ਨੇ ਆਪਣਾ ਸਮਰਪਿਤ ਕੀਤਾ ਹੋਇਆ ਹੈ। ਜੀ ਆਇਆਂ ਨੂੰ ਬਾਬਾ ਜੀ ਵੱਲੋਂ, ਦਾਸਾਂ ਵੱਲੋਂ ਨੂੰ। ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਕੋਈ ਮਹਾਂਪੁਰਖ ਨਹੀਂ ਹਾਂ। ਤੇ ਸਾਧ ਸੰਗਤ ਜੀ, ਜਦੋਂ ਬਾਬਾ ਮੋਹਨ ਸਿੰਘ ਜੀ, ਮੈਂ 8ਵੀਂ 'ਚ ਪੜ੍ਹਦਾ ਸੀ, 2 ਮਿੰਟ ਕਹਿ ਕੇ ਆਪਾਂ ਇੱਕ ਧਾਰਨਾ ਪੜ੍ਹ ਕੇ ਸਮਾਪਤੀ ਕਰਨੀ ਹੈ। ਸਾਡੇ ਨਗਰ ਭੇੜਵਾਲ ਵਿਖੇ ਮਹਾਂਪੁਰਖਾਂ ਦੇ ਦੀਵਾਨ ਲੱਗੇ 1 ਘੱਟ 90 ਦੇ ਵਿੱਚ, ਤੇ ਦਾਸ ਨੂੰ ਇੰਨਾ ਬੈਰਾਗ ਲੱਗਿਆ, ਅੰਮ੍ਰਿਤ ਛਕਾਇਆ। ਬਾਬਾ ਕਰਮ ਸਿੰਘ ਜੀ ਜਥੇਦਾਰ ਸੀ ਪੰਜ ਪਿਆਰਿਆਂ ਦੇ, ਇਹਨਾਂ ਦੇ ਡਰਾਈਵਰ ਜਿਹੜੇ ਸੀ, ਤੇ ਉਹਨਾਂ ਨਾਲ ਆਪਾਂ ਵੀ ਚਲੇ ਗਏ ਨਾਲ ਹੀ ਭੇਵੇ। 5-7 ਦਿਨ ਉੱਥੇ ਲਾਏ। ਬਾਬਾ ਮੋਹਨ ਸਿੰਘ ਜੀ ਕੋਲ ਬਾਬਾ ਜੀ ਨੇ ਡਿਊਟੀ ਲਾ ਦਿੱਤੀ ਲੰਗਰ ਦੇ ਵਿੱਚ। ਮੇਰੇ ਪਿਤਾ ਜੀ ਲੈਣ ਚਲੇ ਗਏ। 3 ਵਚਨ ਬਾਬਾ ਜੀ ਨੇ ਕੀਤੇ।
ਸਾਡੀਆਂ ਭੈਣਾਂ ਵੱਡੀਆਂ ਸੀ। ਮਹਾਂਪੁਰਖਾਂ ਦੇ ਬਚਨਾਂ ਦੀ ਗੱਲ ਪ੍ਰੈਕਟੀਕਲੀ ਦਾਸ ਨੇ ਦੇਖੀ ਹੈ, ਸਾਹਮਣੇ ਬੈਠੇ ਨੇ। ਪਿਤਾ ਨੇ ਵੀ ਇਹ ਸਾਡਾ ਪੁੱਤਰ ਹੈ, ਤੁਹਾਡੇ ਕੋਲ ਆ ਗਿਆ, ਘਰ ਦੇ ਵਿੱਚ ਹਾਲਾਤ ਠੀਕ ਨਹੀਂ। ਭੈਣਾਂ ਵੱਡੀਆਂ ਨੇ। ਬਾਬਾ ਮੋਹਨ ਸਿੰਘ ਨੇ ਬਚਨ ਕੀਤਾ, ਕਹਿੰਦੇ ਤੂੰ ਫਿਕਰ ਨਾ ਕਰ, ਤੈਨੂੰ ਤਾਂ ਪਤਾ ਨਹੀਂ ਲੱਗਣਾ ਕਿੱਥੇ ਉਹਨਾਂ ਦੇ ਰਿਸ਼ਤੇ ਹੋਣੇ, ਵੱਡੇ ਘਰਾਂ ਦੇ ਵਿੱਚ ਰਿਸ਼ਤੇ ਹੋ ਜਾਣੇ। ਮੇਰਾ ਭਰਾ ਸੀ ਸਿੱਧਰੇ ਸੁਭਾਅ ਦਾ। ਕਹਿੰਦੇ ਜੀ ਦੂਸਰਾ ਇਹ ਤੋਂ ਚਲਾਕ ਹੈ, ਪੜ੍ਹਿਆ ਲਿਖਿਆ ਹੈ, ਪੜ੍ਹਾਈ ਵਿੱਚ ਚੰਗਾ ਹੈ, ਤੇ ਉਹ ਥੋੜਾ ਸਧਾਰਨ ਹੈ। ਤੇ ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਜਿਹੜਾ ਉਹ ਕਮਾਏਗਾ ਅਮਰੀਕਾ ਕੈਨੇਡਾ ਦਾ ਇੱਥੇ ਹੀ ਬਣਾ ਦੇਗਾ। ਤੇ ਸਾਧ ਸੰਗਤ ਜੀ ਉਹਦੀ ਕਮਾਈ ਇੱਥੇ ਹੀ ਉਨੀ ਹੈ, ਭਾਵੇਂ ਉਹ ਇੱਕ ਇਲੈਕਟ੍ਰੀਸ਼ਨ ਹੈ। ਤੇ ਤੀਸਰਾ ਬਚਨ ਕਿਹਾ, ਕਹਿੰਦੇ ਮੈਂ ਲੈ ਚੱਲਿਆ ਇਸ ਨੂੰ, ਕਹਿੰਦੇ 2 ਦਿਨ ਵਾਸਤੇ ਭੇਜ ਦਿਓ, ਫਿਰ ਮੈਂ ਛੱਡ ਜਾਵਾਂਗਾ। ਬਹਾਨਾ ਲਾਉਂਦੇ ਮਾਤਾ ਪਿਤਾ। ਤੇ ਬਾਬਾ ਜੀ ਨੇ ਬਚਨ ਕੀਤਾ, ਕਹਿੰਦੇ ਭਾਵੇਂ ਲੈ ਜਾ, ਵਾਪਸ ਇੱਥੇ ਲੈ ਕੇ ਨਾ ਆਈ, ਪਰ ਕਹਿੰਦੇ ਸਾਡੇ ਵਿੱਚ ਹੀ ਰਹੇਗਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਮਹਾਂਪੁਰਖ ਬਾਬਾ ਮੋਹਨ ਸਿੰਘ ਜੀ ਦੇ, ਇਸ ਕਰਕੇ ਮਹਾਂਪੁਰਖਾਂ ਦਾ ਜੀਵਨ ਬਹੁਤ ਵੱਡਾ ਦਰਜਾ ਹੈ। ਕਾਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ, ਸਾਧੂਆਂ ਨੇ ਨਾਮ ਵਣਜਿਆ। ਤਾਂਬੇ ਦਾ ਵਪਾਰ ਦੁਨੀਆ ਕਰਦੀ ਬਈ, ਸਾਧੂਆਂ ਨੇ ਨਾਮ ਵਣਜਿਆ।
ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਜੀ ਸਾਧੂਆਂ ਨੇ ਜੀ ਨਾਮ ਵਣਜਿਆ, ਪਿਆਰਿਆਂ ਨੇ ਜੀ ਨਾਮ ਵਣਜਿਆ। ਪਿਆਰੇ
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ, ਹਾਂ ਵਪਾਰ ਲੋਕੀ ਕਰਦੇ ਨੇ, ਪਿਆਰਿਆਂ ਨੇ ਨਾਮ ਵਣਜਿਆ। ਤਾਂਬੇ ਦਾ ਵਪਾਰ ਦੁਨੀਆ ਕਰਦੀ ਬਈ, ਸਾਧੂਆਂ ਨੇ ਨਾਮ ਵਣਜਿਆ।
ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ। ਕਾਂਸੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਜੀ, ਸਾਧੂਆਂ ਨੇ ਨਾਮ ਵਣਜਿਆ।
ਕਿਨਹੀ ਵਣਜਿਆ ਕਾਂਸੀ ਤਾਂਬਾ,
ਕਿਨਹੀ ਲੌਂਗ ਸੁਪਾਰੀ।
ਸੰਤੋ ਵਣਜਿਆ ਨਾਮ ਗੋਬਿੰਦ ਕਾ,
ਐਸੀ ਖੇਪ ਹਮਾਰੀ।
ਕਬੀਰ ਸੇਵਾ ਕੋ ਦੋਏ ਭਲੇ,
ਏਕ ਸੰਤ ਏਕ ਰਾਮ।
ਰਾਮ ਜੋ ਦਾਤਾ ਮੁਕਤ ਕੋ,
ਸੰਤ ਜਪਾਵੈ ਨਾਮ।
ਇਹ ਮਹਾਂਪੁਰਖਾਂ ਦੀ ਡਿਊਟੀ ਹੈ ਨਾਮ ਜਪਣਾ ਤੇ ਜਪਾਉਣਾ। ਨਾਮ ਸਦਾ ਹੀ ਹੈ, ਇਸ ਕਰਕੇ ਜਦੋਂ ਤੱਕ ਨਾਮ ਹੈ, ਮਹਾਂਪੁਰਖਾਂ ਦੀਆਂ ਯਾਦਾਂ ਉਦੋਂ ਤੱਕ ਮਨਾਈਆਂ ਜਾਂਦੀਆਂ ਨੇ। ਸੰਤ ਬਾਬਾ ਤੁਲਸੀਦਾਸ ਜੀ ਤੇ ਸੰਤ ਬਾਬਾ ਮਾਨ ਸਿੰਘ ਜੀ, ਉਹਨਾਂ ਦੀ ਯਾਦ ਬੜੇ ਪਿਆਰ ਦੇ ਨਾਲ ਬਾਬਾ ਸਵਰਨ ਸਿੰਘ ਜੀ ਇਲਾਕੇ ਦੀਆਂ ਸੰਗਤਾਂ ਮਨਾ ਰਹੀਆਂ ਨੇ। ਇਹੀ ਅਰਦਾਸ ਹੈ ਗੁਰੂ ਕੇ ਚਰਨਾਂ ਦੇ ਵਿੱਚ ਕਿ ਬਾਬਾ ਸਵਰਨ ਸਿੰਘ ਜੀ ਨੂੰ ਮਹਾਂਪੁਰਖ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਇਸੇ ਪ੍ਰਕਾਰ ਪੰਥ ਦੀ ਸੇਵਾ ਕਰਨ ਦਾ ਬਖਸ਼ਿਸ਼ਾਂ ਕਰਦੇ ਰਹਿਣ, ਚੜ੍ਹਦੀਆਂ ਕਲਾਵਾਂ ਮਹਾਰਾਜ ਜੀ ਬਖਸ਼ਿਸ਼ ਕਰਦੇ ਰਹਿਣ। ਸੰਤ ਬਾਬਾ ਮਣੀ ਸਿੰਘ ਜੀ, ਉਹਨਾਂ ਦਾ ਵੀ ਦਾਸ ਵੱਲੋਂ, ਇਲਾਕੇ ਵੱਲੋਂ ਧੰਨਵਾਦ ਹੈ ਤੇ ਉਹਨਾਂ ਨੂੰ ਵੀ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਆਓ ਅਗਲਾ ਸਮਾਂ ਆਪ ਜੀ ਨੂੰ ਨਿਹਾਲ ਕਰਨਗੇ। ਬੜੇ ਪਿਆਰ ਦੇ ਨਾਲ ਸਭ ਨੇ ਸਰਵਣ ਕਰਨਾ ਹੈ। ਸਮਾਂ ਜਿਹੜਾ ਹੈ ਉਹ ਕਿਸੇ ਦੀ ਲਿਹਾਜ਼ ਨਹੀਂ ਕਰਦਾ। ਫਤਿਹ ਪ੍ਰਵਾਨ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।